ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਆਪਣੇ ਨਾਲ ਬਾਜ਼ ਕਿਉਂ ਰੱਖਦੇ ਸੀ, ਅੱਜ ਇਹਦੇ ਬਾਰੇ ਹੀ ਜਾਣਕਾਰੀ ਦੇਵਾਂਗੇ। ਪਰ ਉਸ ਤੋਂ ਪਹਿਲਾਂ ਇਹ ਦੱਸਾਂਗੇ ਕਿ ਸਿੱਖ ਧਰਮ 'ਚ ਗੁਰੂ ਸਾਹਿਬਾਨ ਨੇ ਕਿੰਨੀਆਂ ਜੰਗਾਂ ਲੜੀਆਂ। 4 ਜੰਗਾਂ ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਜੀ ਨੇ ਲੜੀਆਂ ਅਤੇ 14 ਜੰਗਾਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਲੜੀਆਂ। 18 ਜੰਗਾਂ ਵਿੱਚੋਂ ਇੱਕ ਵੀ ਜੰਗ ਧਨ, ਦੌਲਤ, ਇਸਤਰੀ ਤੇ ਜ਼ਮੀਨ ਵਾਸਤੇ ਨਹੀਂ ਲੜੀਆਂ ਗਈਆਂ, ਜਿੱਦਾਂ ਦੁਨੀਆ ਵਿੱਚ ਬਹੁਤੀਆਂ ਜੰਗਾਂ ਇਹਨਾਂ ਕਰਕੇ ਹੀ ਹੋਈਆਂ ਹਨ। ਦੂਜੀ ਗੱਲ, ਕਿਸੇ ਵੀ ਜੰਗ ਵਿੱਚ ਗੁਰੂ ਸਾਹਿਬ ਆਪ ਚੜ੍ਹ ਕੇ ਨਹੀਂ ਗਏ। ਜਿਹੜੇ ਵੀ ਆਏ ਉਹ ਆਪ ਆਏ ਤੇ ਉਹਨਾਂ ਨਾਲ ਮੁਕਾਬਲਾ ਕੀਤਾ ਗਿਆ। ਇਹ ਦੱਸਣ ਲਈ ਕਿ ਗੁਰੂ ਨਾਨਕ ਦੇਵ ਜੀ ਦੇ ਘਰ ਇੱਕ ਹੱਥ ਮਾਲਾ ਹੈ ਤੇ ਦੂਜੇ ਹੱਥ ਤਲਵਾਰ ਵੀ ਹੈ। ਪਹਿਲਾਂ ਜੰਗਾਂ ਧਰਮ ਦੇ ਲਈ ਹੁੰਦੀਆਂ ਸੀ, ਪਰ ਜਦੋਂ ਜ਼ਾਲਮਾਂ ਨੇ ਧਰਮ ਦੇ ਨਾਲ ਨਾਲ ਸਿੱਖਾਂ ਤੇ ਹੋਰ ਧਰਮਾਂ ਦੀਆਂ ਇਸਤਰੀਆਂ ਦੀ ਇੱਜ਼ਤ ਨੂੰ ਦਾਗ ਲਾਉਣਾ ਸ਼ੁਰੂ ਕਰ ਦਿੱਤਾ ਤਾਂ ਫਿਰ ਜੰਗਾਂ ਨੇ ਆਪਣਾ ਰੁਖ ਬਦਲ ਲਿਆ। ਸਿੱਖ ਸੂਰਮਿਆਂ ਨੇ ਜ਼ਾਲਮਾਂ ਨੂੰ ਮੂੰਹ ਤੋੜ ਜਵਾਬ ਦੇਣਾ ਸ਼ੁਰੂ ਕਰ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਅੰਮ੍ਰਿਤ ਦੀ ਐਸੀ ਦਾਤ ਬਖਸ਼ੀ ਜਿਸ ਨਾਲ ਉਹਨਾਂ ਦੇ ਮਨਾਂ 'ਚੋਂ ਡਰ ਨਾਮ ਦੀ ਚੀਜ਼ ਕਿਤੇ ਦੂਰ ਦੂਰ ਤੱਕ ਨਹੀਂ ਸੀ। ਚਿੜੀਆਂ ਨੂੰ ਬਾਜ਼ ਨਾਲ ਲੜਾ ਕੇ ਉਹਨਾਂ ਦੇ ਮਨਾਂ 'ਚੋਂ ਵੀ ਡਰ ਕੱਢ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਆਪਣੇ ਨਾਲ ਬਾਜ਼ ਰੱਖਦੇ ਸਨ ਕਿਉਂਕਿ ਇਸ ਦੇ ਖਾਸ ਗੁਣ ਸੀ। ਨੰਬਰ 1, ਜਿਵੇਂ ਬਾਜ਼ ਦੀ ਫਿਤਰਤ 'ਚ ਗੁਲਾਮੀ ਨਹੀਂ ਹੁੰਦੀ, ਬਾਜ਼ ਨੂੰ ਕਦੇ ਗੁਲਾਮ ਨਹੀਂ ਰੱਖ ਸਕਦੇ ਕਿਉਂਕਿ ਬਾਜ਼ ਜਾਂ ਤਾਂ ਪਿੰਜਰਾ ਤੋੜ ਦੇਵੇਗਾ ਜਾਂ ਮਰ ਜਾਵੇਗਾ। ਨੰਬਰ 2, ਬਾਜ਼ ਕਦੇ ਵੀ ਕਿਸੇ ਹੋਰ ਦਾ ਕੀਤਾ ਸ਼ਿਕਾਰ ਨਹੀਂ ਖਾਂਦਾ। ਨੰਬਰ 3, ਬਾਜ਼ ਬਹੁਤ ਉਚਾਈ 'ਤੇ ਉੱਡਦਾ ਹੈ, ਪਰ ਉਚਾਈ 'ਤੇ ਹੋਣ ਤੋਂ ਬਾਅਦ ਵੀ ਉਹਦੀ ਨਜ਼ਰ ਜ਼ਮੀਨ 'ਤੇ ਹੀ ਹੁੰਦੀ ਹੈ। ਨੰਬਰ 4, ਬਾਜ਼ ਕਦੇ ਵੀ ਆਲਸੀ ਨਹੀਂ ਹੁੰਦਾ, ਉਹ ਹਮੇਸ਼ਾ ਚੁਸਤ ਰਹਿੰਦਾ ਹੈ। ਨੰਬਰ 5, ਬਾਜ਼ ਕਦੇ ਵੀ ਦੂਜਿਆਂ ਪੰਛੀਆਂ ਵਾਂਗ ਹਵਾ ਦੇ ਬਹਾਵ ਨਾਲ ਨਹੀਂ ਉੱਡਦਾ, ਸਗੋਂ ਇਹ ਉਲਟ ਉਡਾਣ ਭਰਦਾ ਹੈ। ਨੰਬਰ 6, ਬਾਜ਼ ਕਦੇ ਵੀ ਆਪਣਾ ਘਰ ਨਹੀਂ ਬਣਾਉਂਦਾ ਹੈ। ਇਹਨਾਂ ਖਾਸ ਗੁਣਾਂ ਕਰਕੇ ਹੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਨਾਲ ਬਾਜ਼ ਰੱਖਦੇ ਸੀ। 18ਵੀਂ ਸਦੀ ਦੇ ਸਿੱਖ ਵੀ ਐਦਾਂ ਹੀ ਕਰਦੇ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਇੱਕ ਬਾਜ਼ ਦੀ ਤਰ੍ਹਾਂ ਰਹਿਣਾ ਤੇ ਲੜਨਾ ਸਿਖਾਇਆ ਹੈ। ਅੱਜ ਦੀ ਵੀਡੀਓ ਰਾਹੀਂ ਦਿੱਤੀ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ, ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।